ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਥੇ ਹੀ ਕੁਝ ਕੁ ਦਿਨ ਰਹਿ ਗਏ ਨੇ ਤੇ ਉੱਥੇ ਹੀ ਸਾਰੀਆਂ ਇਹਨਾਂ ਚਾਰ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਣਗੀਆਂ। ਪਰੰਤੂ ਜਿਮਨੀ ਚੋਣਾਂ ਦੀ ਜੰਗ ਦੌਰਾਨ ਲਗਾਤਾਰ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਉਮੀਦਵਾਰਾਂ ਦੇ ਲਈ ਲਗਾਤਾਰ ਪ੍ਰਚਾਰ ਕਰ ਰਹੀਆਂ ਨੇ ਤੇ ਇਸ ਵਾਰ ਗਿੱਦੜਬਾਹਾ ਦੇ ਵਿੱਚ ਪੂਰਾ ਫਸਵਾਂ ਮੁਕਾਬਲਾ ਹੈ ਤੇ ਲਗਾਤਾਰ ਅੰਮ੍ਰਿਤਾ ਵੜਿੰਗ ਨੂੰ ਜਿਤਾਉਣ ਦੇ ਲਈ ਕਾਂਗਰਸ ਪਾਰਟੀ ਨੇ ਦਿਨ ਰਾਤ ਇੱਕ ਕੀਤੀ ਹੋਈ ਹੈ। ਤੇ ਦੱਸ ਦਈਏ ਕਿ ਹੁਣ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅੰਮ੍ਰਿਤਾ ਵੜਿੰਗ ਦੇ ਲਈ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਲਗਾਤਾਰ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਅਤੇ ਕਈ ਹੋਰ ਮੁੱਦਿਆਂ ਨੂੰ ਲੈ ਕੇ ਲਗਾਤਾਰ ਸਵਾਲ ਚੱਕੇ ਜਾ ਰਹੇ ਨੇ। ਪੰਜਾਬ ਸਰਕਾਰ ਨੂੰ ਲੈ ਕੇ ਫਿਰ ਸਵਾਲ ਹੈ ਜਿਹੜੇ ਕਿ ਕਾਂਗਰਸ ਪਾਰਟੀ ਨੇ ਕਰਨੇ ਸ਼ੁਰੂ ਕਰ ਦਿੱਤੇ ਨੇ। ਗਿੱਦੜਬਾਹਾ ਦੇ ਵਿੱਚ ਕੌਣ ਕਿਸ ਦੀ ਅੜੀ ਭੰਨੇਗਾ ਤੇ ਪੂਰਾ ਫਸਵਾਂ ਮੁਕਾਬਲਾ ਹੈ ਤੇ ਇਸ ਵਾਰ ਕੌਣ ਕਿਸ ਨੂੰ ਕਿੰਨੀ ਕੁ ਟੱਕਰ ਦੇਵੇਗਾ, ਦੇਖਣਯੋਗ ਹੋਵੇਗਾ। ਗਿੱਦੜਬਾਹਾ ਇਸ ਵਾਰ ਹੌਟ ਸੀਟ ਮੰਨੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਉੱਥੇ ਹੀ ਅੰਮ੍ਰਿਤਾ ਵੜਿੰਗ ਦੇ ਵੱਲੋਂ ਬਾਕੀ ਉਮੀਦਵਾਰਾਂ ਨੂੰ ਪੂਰੀ ਟੱਕਰ ਦਿੱਤੀ ਜਾ ਰਹੀ ਹੈ। ਹਾਲਾਂਕਿ ਗੱਲ ਕਰੀਏ ਕਿ ਗਿੱਦੜਬਾਹਾ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਅੰਮ੍ਰਿਤਾ ਵੜਿੰਗ, ਆਮ ਆਦਮੀ ਪਾਰਟੀ ਦੇ ਵੱਲੋਂ ਡਿੰਪੀ ਢਿੱਲੋਂ ਤੇ ਉੱਥੇ ਹੀ ਜਿਹੜਾ ਕਿ ਸੁਖਰਾਜ ਸਿੰਘ ਨਿਆਮੀ ਵਾਲੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜੇ ਕਿ ਇਲੈਕਸ਼ਨ ਲੜ ਰਹੇ ਨੇ। ਭਾਜਪਾ ਦੀ ਗੱਲ ਕਰੀਏ, ਮਨਪ੍ਰੀਤ ਸਿੰਘ ਬਾਦਲ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨਜ਼ਰ ਆ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਜਿਮਨੀ ਚੋਣਾਂ ਦਾ ਹਿੱਸਾ ਨਹੀਂ ਹੈ, ਪਰੰਤੂ ਇਹ ਸਿਆਸੀ ਅਖਾੜਾ ਦਿਨੋਂ ਦਿਨ ਭਖਦਾ ਹੋਇਆ ਨਜ਼ਰ ਆ ਰਿਹਾ ਨੇ। 20 ਤਰੀਕ ਨੂੰ ਵੋਟਾਂ ਨੇ ਤੇ ਉੱਥੇ ਹੀ ਇਹ ਸਿਆਸੀ ਅਖਾੜੇ ਦੇ ਵਿੱਚ ਲਗਾਤਾਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅੰਮ੍ਰਿਤਾ ਵੜਿੰਗ ਦੇ ਲਈ ਚੋਣ ਪ੍ਰਚਾਰ ਕਰਕੇ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਵਿੱਚ ਘੇਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ ਹੈ।
ਤੇ ਮੈਂ ਪਿੰਡ ਵਾਲੇ ਨੂੰ ਕਿਸੇ ਨੂੰ ਮਿਲਿਆ ਹੀ ਨਾ। ਜੋ ਮੈਨੂੰ ਐ ਕਰੋ, ਇਹ ਜਿਹੜੇ ਅਮਰਿੰਦਰ ਸਿੰਘ ਤੇ ਕਹਿੰਦੇ ਹੁੰਦੇ ਸੀ ਜੀ ਇਹ ਕਿਸੇ ਨੂੰ ਮਿਲਦਾ ਨਹੀਂਗਾ ਜੀ, ਮੈਨੂੰ ਮਿਲ ਕੇ ਦਿਖਾਓ ਕਿ ਭਗਵੰਤ ਮਾਨ ਨੂੰ ਕੋਈ ਇਹਦੇ ਐਮਐਲਏ ਥੋੜੇ ਬਹੁਤੇ ਵਿੱਚੋਂ ਜਾਣਕਾਰੀ ਰੱਖਦੇ ਸਾਡੇ ਨਾਲ, ਉਹ ਮਿਲਦਾ ਹੀ ਨਹੀਂਗਾ ਕਿਸੇ ਨੂੰ। ਆ ਹੁਣ ਬਿਮਾਰ ਹੋਇਆ, ਉਹ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਭਰਤੀ ਹੋਇਆ। ਦੱਸੋ ਮੈਨੂੰ ਕੋਈ ਐਮਐਲਏ ਮਿਲ ਗਿਆ ਪੰਜਾਬ ਤੋਂ ਉਹਨੂੰ? ਸਾਡਾ ਐਮਐਲਏ ਮਿਲ ਗਿਆ ਪ੍ਰਗਟ ਸਿੰਘ, ਇਨਸਾਨੀ ਨਾਤੇ ਕਿ ਇਹਦਾ ਹਾਲ ਹੀ ਪੁੱਛਿਆ ਯਾਰ, ਸਾਡਾ ਮੁੱਖ ਮੰਤਰੀ ਬਿਮਾਰ ਪਿਆ ਵਾ, ਕੋਈ ਬੰਦਾ ਨਹੀਂ ਮਿਲਣ ਗਿਆ ਇਹਨੂੰ ਯਾਰ। ਇੰਨੇ ਦਿੱਲੀ ਦੇ ਡਰਪੋਕ ਬੰਦੇ ਨੇ ਇਹ, ਕੋਈ ਵਿੱਚੋਂ ਆਜ਼ਾਦ ਆਪਣੀ ਗੱਲ ਬੋਲ ਨਹੀਂ ਸਕਦਾ। ਇਹਨਾਂ ਦੇ ਐਮਐਲਏ ਦਿੱਲੀਓਂ ਜੋ ਲਿਖਿਆ ਆਉਂਦਾ ਉਹ ਕਹਿੰਦੇ ਆਹ ਬੋਲਦੀ, ਵਰਨਾ ਚੁੱਪ ਰਹਿਣਾ ਆਪਣੇ ਮੂੰਹ ਤੋਂ। ਇਹ ਤਾਂ ਬੜੀ ਸਭ ਤੋਂ ਮਾੜੀ ਪਾਰਟੀ ਚੁਣ ਲਈ ਯਾਰ ਆਪਾਂ। ਠੀਕ ਆ, ਹੁਣ 5 ਸਾਲ ਆਪਾਂ ਨੂੰ ਹੰਢਾਉਣੇ ਪੈਣੇ ਆ, ਪਰ ਜੇ ਤੁਸੀਂ ਜਿਮਨੀ ਚੋਣਾਂ ਵਿੱਚ ਇਹਨਾਂ ਨੂੰ ਮੁੜ ਕੇ ਉਤਸ਼ਾਹਤ ਕਰੋਗੇ, ਇਹ ਤਾਂ ਮੁੜ ਕੇ ਆਪਣੇ ਖਿਲਾਫ ਹੋਰ ਹੰਕਾਰ ਚ ਆਉਣਗੇ ਯਾਰ। ਇਹ ਪਹਿਲਾਂ ਹੀ ਬੜੇ ਹੰਕਾਰੇ ਹੋਏ ਨੇ, ਹੈ ਵੀ ਕੱਖ ਨਹੀਂ ਅੰਦਰੋਂ, ਯਾਦ ਹੋਵੇ ਨਾ ਵੀ ਬਹੁਤ ਪੁਰਾਣੇ ਚਲੋ ਰੱਜੇ ਪੁੱਜੇ ਬੰਦੇ ਨੇ, ਹੈ ਵੀ ਕੱਖ ਨਹੀਂ ਗੇ ਤੇ ਹੰਕਾਰੇ ਵੀ ਬੜੇ ਨੇ। ਇਹਨਾਂ ਦਾ ਹੰਕਾਰ ਭੰਨਣ ਵਾਸਤੇ ਤੁਹਾਨੂੰ ਜ਼ਰੂਰ ਸਹੀ ਮਾਇਨਿਆਂ ਵਿੱਚ ਠੀਕ ਫੈਸਲਾ ਲੈਣਾ ਚਾਹੀਦਾ। ਹੁਣ ਆ ਗਈ ਗੱਲ ਬੀਜੇਪੀ ਦੀ ਯਾਰ।
ਜੋ ਅਨਿਆਏ ਬੀਜੇਪੀ ਨੇ ਪੰਜਾਬ ਨਾਲ ਕੀਤਾ ਪਿਛਲੇ 10 ਸਾਲ 'ਚ, ਜੋ ਘੱਟ ਗਿਣਤੀਆਂ ਨਾਲ ਕੀਤਾ, ਮੁਸਲਮਾਨਾਂ ਨਾਲ ਕੀਤਾ, ਸੁਣੋ, ਆਹ ਸਾਡੇ ਲਾਗੇ ਜੰਮੂ ਕਸ਼ਮੀਰ ਸਟੇਟ ਹੈ, ਇੱਕ ਸੂਬਾ ਬਣਿਆ ਹੋਇਆ ਉਹਨਾਂ ਦਾ ਯਾਰ ਪੁਰਾਣਾ ਇੰਟਰਨੈਸ਼ਨਲ। ਜਦੋਂ ਉਹਨੂੰ ਆਪਾਂ ਭਾਰਤ ਆਜ਼ਾਦ ਹੋਇਆ, ਉਹਨੂੰ ਨਾਲ ਲੈਣ ਵਾਸਤੇ ਉਹਨਾਂ ਨੂੰ ਇੱਕ ਗਰੰਟੀ ਦਿੱਤੀ ਕਿ ਤੁਹਾਨੂੰ 370 ਆਰਟੀਕਲ ਹੈ, ਤੁਹਾਡੇ ਤੋਂ ਬਗੈਰ ਪੁੱਛੇ ਕੋਈ ਕਾਨੂੰਨ ਨਹੀਂ ਬਣਾਵਾਂਗੇ, ਤੋੜ ਕੇ ਪਾਰ ਕੀਤਾ ਮੋਦੀ ਸਾਹਿਬ ਨੇ। ਉਹ ਚੰਗੀ ਭਲੀ ਸਟੇਟ ਉਹਨੂੰ ਬਣਾਤਾ ਯੂਟੀ, ਜਿੱਦਾਂ ਚੰਡੀਗੜ੍ਹ ਸ਼ਹਿਰ ਹੈ ਯੂਟੀ, ਉਹਨਾਂ ਦੇ ਅਧਿਕਾਰ ਖੇਤਰ ਵਿੱਚ। ਤੁਹਾਡਾ ਕੀ ਖਿਆਲ ਹੈ, ਜੇ ਮੁਸਲਮਾਨਾਂ ਨੇ ਇਦਾਂ ਕਰ ਸਕਦੇ, ਕੱਲ ਨੂੰ ਪੰਜਾਬ ਦੇ ਨਾਲ ਨਹੀਂ ਕਰ ਸਕਦੇ? ਸਾਡੇ ਕਿਸਾਨ ਗਏ ਦਿੱਲੀ, ਉਹਨਾਂ ਨੂੰ ਕੁੱਟਿਆ, ਉੱਥੇ ਬੈਠੇ ਰਹੇ ਵਿਚਾਰੇ ਸਾਲ, 600-700 ਬੰਦਾ ਮਰ ਗਿਆ ਉੱਥੇ, ਕੋਈ ਗੱਲ ਨਹੀਂ ਸੁਣੀ ਯਾਰ ਕਿਸੇ ਨੇ। ਅੱਛਾ, ਜਦੋਂ ਕਿਸੇ ਦਾ ਦਿਲ ਮੂੰਹ ਖੁੱਲਦਾ ਵਾ, ਬਿੱਟੂ ਆਇਆ ਥੋੜੇ ਦਿਨ ਪਹਿਲਾਂ ਇੱਥੇ ਗਿੱਦੜਬਾਹੇ, ਉਹ ਕਹਿੰਦਾ ਕਿਸਾਨਾਂ ਦੀ ਤਾਂ ਜਾਂਚ ਕਰਾਵਾਂਗੇ ਅਸੀਂ। ਯਾਰ ਕਿਸਾਨਾਂ ਦੀ ਜਾਂਚ ਕਰਾਓਗੇ ਤੁਸੀਂ? ਅਗੇ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਾਵਾਂਗੇ। ਦੱਸੋ ਮੈਨੂੰ ਤਾਂ, ਜਿੰਨੇ ਆਪਾਂ ਬੈਠੇ ਆ, ਜੇ ਜਾਂਚ ਕਰਾਉਣਗੇ ਕਰਜ਼ਾ ਹੀ ਨਿਕਲੂ ਵਿੱਚੋਂ, ਸਭ ਨੂੰ ਪਤਾ ਵੀ ਕਰਜ਼ਾ ਨਿਕਲਣਾ ਵਿੱਚੋਂ, ਪਰ ਕਹੀ ਜਾਂਦਾ ਜਾਂਚ ਕਰਾਵਾਂਗੇ। ਅਖੇ ਕਿਸਾਨ ਤਾਂ ਯਾਰ ਇਹ ਤਾਲਿਬਾਨ ਨੇ, ਕਦੀ ਸਾਨੂੰ ਖਾਲਿਸਤਾਨੀ ਕਹਿ ਦਿੰਦੇ ਨੇ, ਕਦੀ ਸਾਨੂੰ ਵੱਖਵਾਦੀ ਕਹਿ ਦਿੰਦੇ ਨੇ। ਅੱਛਾ, ਜਿਹੜੇ ਦੇਸ਼ ਲਈ ਮਰਦੇ ਨੇ, ਤੁਸੀਂ ਮਰੇ ਪਏ ਹੋ ਐਕਚੁਅਲੀ ਦੇਸ਼ ਲਈ, ਤੁਸੀਂ ਆਪਣਾ ਸਭ ਕੁਝ ਗਵਾ ਕੇ ਤੇ ਆਪਾਂ ਅਨਾਜ ਪੈਦਾ ਕਰਕੇ ਭਾਰਤ ਨੂੰ ਰਜਾ ਦਿੱਤਾ। ਜਦੋਂ ਰੱਜ ਗਿਆ ਕਹਿੰਦਾ ਤੂੰ ਕੌਣ ਤੇ ਮੈਂ ਕੌਣ। ਅਸੀਂ ਜਿਹੜੇ ਰਜਾਉਂਦੇ ਆ, ਅਸੀਂ ਵੱਖਵਾਦੀ, ਉਹ ਜਿਹੜੇ ਦਿੱਲੀ ਬੈਠੇ ਏਸੀ ਕਮਰਿਆਂ ਵਿੱਚ ਜਿਨ੍ਹਾਂ ਨੇ ਵੱਡੇ ਵੱਡੇ ਢਿੱਡ ਕੱਢੇ ਹੋਏ ਨੇ, ਜਿਹੜੇ ਪੈਸੇ ਖਾਂਦੇ ਨੇ, ਉਹ ਰਾਸ਼ਟਰਵਾਦੀ ਹੋ ਗਏ ਆ। ਸਾਡੇ ਬੱਚੇ ਬਾਰਡਰਾਂ ਦੇ ਉੱਤੇ ਜਾ ਕੇ ਚੀਨ ਤੇ ਪਾਕਿਸਤਾਨ ਦੀਆਂ ਫੌਜਾਂ ਨਾਲ ਲੜਦੇ ਨੇ ਤੇ ਉਹਨਾਂ ਦੀਆਂ ਲਾਸ਼ਾਂ ਪੰਜਾਬ ਵਿੱਚ ਆਉਂਦੀਆਂ ਨੇ, ਹਰ ਦੂਜੇ ਤੀਜੇ ਮਹੀਨੇ 2-4 ਲਾਸ਼ਾਂ ਜ਼ਰੂਰ ਆਉਂਦੀਆਂ ਨੇ। ਉਹ ਕਿਹਦੀਆਂ ਆਉਂਦੀਆਂ ਲਾਸ਼ਾਂ? ਕਿਸੇ ਬੀਜੇਪੀ ਦੇ ਲੀਡਰ ਦੀ ਬੱਚੇ ਦੀ ਲਾਸ਼ ਦੇਖੀ ਕਿਸੇ ਆ ਜਿਹੜੇ ਦਿੱਲੀਓਂ ਬਿਆਨ ਦਿੰਦੇ, ਜਾਂ ਉਹ ਜਿਹੜੀ ਐਮਪੀ ਬਣੀ ਆ ਕੁੜੀ ਕੰਗਨਾ ਰਣੌਤ, ਉਹਨੇ ਕਦੀ ਕੁਝ ਕੀਤਾ ਦੇਸ਼ ਦੇ ਕਿਸੇ ਲੜਾਈ ਕੀਤੀ ਕਿਸੇ ਦੇਸ਼ ਦੀ ਆਜ਼ਾਦੀ ਵਾਸਤੇ ਜਾਂ ਕਿਸੇ ਮੂਵਮੈਂਟ ਵਿੱਚ ਜਾਂ ਕਿਸੇ ਬਾਰਡਰ ਤੇ? ਨਹੀਂ। ਉਹ ਰਾਸ਼ਟਰਵਾਦੀ ਆ ਤੇ ਅਸੀਂ ਵੱਖਵਾਦੀ ਆ। ਸੋ ਇਹ ਤਿੰਨ ਪਾਰਟੀਆਂ ਦਾ ਇਸ ਵਕਤ ਤੁਹਾਡੇ ਸਾਹਮਣੇ ਕਚਹਿਰੀ ਆ। ਇਹਨਾਂ ਤਿੰਨਾਂ ਚੋਂ ਮੈਂ ਸਮਝਦਾ ਵਾਂ ਕਿ ਅੱਜ ਦੇ ਮਾਹੌਲ ਵਿੱਚ, ਕਿਉਂਕਿ ਅਕਾਲੀ ਦਲ ਤਾਂ ਹੈ ਹੀ ਨਹੀਂ ਗਾ, ਉਹਨਾਂ ਦੀ ਬਦਕਿਸਮਤੀ ਆ, ਚਲੋ ਉਹਨਾਂ ਬਾਰੇ ਹੁਣ ਕੀ ਜ਼ਿਆਦਾ ਕਹਿਣਾ। ਅੱਜ ਹੁਣੇ ਪਤਾ ਲੱਗਿਆ ਕਿ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ। ਇਹ ਜਿਹੜਾ ਅਕਾਲੀ ਦਲ ਦਾ ਘਾਣ ਹੋਇਆ, ਉਹਨਾਂ ਦੀ ਆਪਣੀ ਮੂਰਖਤਾਈ ਨਾਲ ਹੋਇਆ। ਅਕਾਲੀ ਦਲ ਬਹੁਤ ਅੱਛੀ ਪਾਰਟੀ ਸੀ, ਵੱਧ ਅਧਿਕਾਰਾਂ ਦੀ ਲੜਾਈ ਲੜਦੀ ਸੀ, ਘੱਟ ਗਿਣਤੀਆਂ ਦੀ ਹਿਫਾਜ਼ਤ ਕਰਦੀ ਸੀ, ਕਿਸਾਨਾਂ ਦਾ ਲੜਾਈ ਲੜਦੀ ਸੀ। ਉਹ ਜਦ ਮੁੱਦਾ ਹੀ ਛੱਡ ਗਿਆ ਆਪਣਾ, ਮੈਂ ਤੁਹਾਨੂੰ ਕਿਹਾ ਜੰਮੂ ਕਸ਼ਮੀਰ ਤੋੜਿਆ ਸਟੇਟ, ਨਾਲੇ ਕਹਿੰਦੇ ਅਧਿਕਾਰ ਜ਼ਿਆਦਾ ਦਿਓ ਸਾਨੂੰ, ਉਧਰ ਤੋੜਤੀ, ਬੀਜੇਪੀ ਨੂੰ ਵੋਟਾਂ ਪਾਈਆਂ ਸਿਰਫ ਵਜ਼ੀਰ ਬਣੇ ਰਹਿਣ ਦੇ ਲਾਲਚ ਨਾਲ। ਅੱਜ ਉਹ ਮੈਦਾਨ ਚੋਂ ਵਿਚਾਰੇ ਗਾਇਬ ਨੇ। ਮੈਂ ਅਕਾਲੀਆਂ ਨੂੰ ਖਾਸ ਤੌਰ ਤੇ ਬੇਨਤੀ ਕਰੂੰਗਾ ਕਿ ਵੋਟ ਪਾਉਣ ਤੋਂ ਪਹਿਲਾਂ ਸੋਚਿਓ ਜ਼ਰੂਰ। ਠੀਕ ਹੈ, ਡਿੰਪੀ ਨੇ ਤੁਹਾਡੇ ਨਾਲ ਕੰਮ ਕੀਤਾ, ਮੰਨ ਲਿਆ, ਪਰ ਵੋਟ ਪਾਉਣ ਤੋਂ ਪਹਿਲਾਂ ਦੇਖੋ ਪਾਉਣ ਕਿਹਨੂੰ ਲੱਗੇ ਹੋ। ਆਹ ਮੂਰਖਾਂ ਨੂੰ ਪਾਉਣ ਲੱਗੇ ਹੋ ਜਿਹੜੇ ਬੋਕਰ ਪਾਰਟੀ ਹੈ, ਇਹ ਮੂਰਖ ਪਾਰਟੀ ਹੈ, ਇਹ ਸਾਡੇ ਪੰਜਾਬ ਨੂੰ ਹੋਰ ਕਰਜ਼ਈ ਕਰੂਗੀ ਔਰ ਇਹਦਾ ਨੁਕਸਾਨ ਹੋਰ ਕਰੂਗੀ। ਤੇ ਇਹਦੀ ਵਾਗਡੋਰ ਕੇਜਰੀਵਾਲ ਦੇ ਹੱਥ ਵਿੱਚ ਪਹਿਲਾਂ ਹੀ ਆ ਤੇ ਬਾਕੀ ਰਹਿੰਦੀ ਖੁੰਦੀ ਉਹਦੇ ਹੱਥ ਵਿੱਚ। ਉਹਨੂੰ ਵੋਟ ਪਾਉਣਾ ਚਾਹੁੰਦੇ ਹੋ ਜਾਂ ਬੀਜੇਪੀ ਨੂੰ ਪਾਉਣਾ ਚਾਹੁੰਦੇ, ਜਿਹੜੀ ਬੀਜੇਪੀ ਐਂਟੀ ਸਿੱਖ ਵੀ ਆ ਨਾਲ? ਤੁਹਾਨੂੰ ਪਤਾ ਜਿਹੜੇ ਹਵਾਈ ਅੱਡਿਆਂ ਦੇ ਉੱਤੇ ਸਿੱਖ ਅੰਮ੍ਰਿਤਧਾਰੀ ਆਫਸਰਸ ਨੇ, ਉਹਨਾਂ ਨੂੰ ਹੁਣ ਕਿਰਪਾਨ ਪਾਉਣ ਤੋਂ ਮਨਾਹੀ ਕਰ ਦਿੱਤੀ ਉਹਨਾਂ ਨੇ। ਸਾਡੇ ਦੇਸ਼ 'ਚ ਯਾਰ ਔਰ ਉਸ ਕੌਮ ਨੂੰ ਮਨਾਹੀ ਕਰ ਰਹੇ ਨੇ ਜਿਨ੍ਹਾਂ ਦੀ ਬਦੌਲਤ ਅੱਜ ਭਾਰਤ ਇਸ ਸ਼ਕਲ 'ਚ ਆ। ਇੱਕ ਮਿੰਟ ਅੱਖ ਬੰਦ ਕਰਕੇ ਸੋਚੋ, ਜੇ ਗੁਰੂ ਤੇਗ ਬਹਾਦਰ ਨਾ ਹੁੰਦੇ ਇਸ ਦੇਸ਼ ਵਿੱਚ, ਜੇ ਨਾ ਹੁੰਦੇ ਆਪਣੇ ਸੀਸ ਦਾ ਬਲੀਦਾਨ, ਇਹ ਸਾਰਾ ਇਸਲਾਮ ਹੋਣਾ ਸੀਗਾ। ਜੰਮੂ ਕਸ਼ਮੀਰ ਤੋਂ ਲੈ ਕੇ ਉਹ ਪਰੇ ਤਾਮਿਲਨਾਡੂ ਤੱਕ ਇਸਲਾਮ ਹੀ ਇਸਲਾਮ ਹੋਣਾ ਸੀ, ਕਿਉਂਕਿ ਔਰੰਗਜ਼ੇਬ ਦੀ ਤਲਵਾਰ ਜਿਹੜੀ ਸੀਗੀ, ਉਹ ਤਲਵਾਰ ਦੀ ਨੋਕ ਦੇ ਉੱਤੇ ਧਰਮ ਪਰਿਵਰਤਨ ਕਰਾ ਰਿਹਾ ਸੀਗਾ। ਇਹਨਾਂ ਨੂੰ ਇਸ ਗੱਲ ਦਾ ਵੀ ਕੋਈ ਇਲਮ ਨਹੀਂਗਾ। ਉਹ ਕਹਿੰਦੇ ਇਹਨਾਂ ਨੂੰ ਜਿੰਨਾ ਹੋ ਸਕਾ ਕੁੱਟੋ, ਦਬਾਓ। ਉਹ ਆਪਾਂ ਨੂੰ ਦਬਾ, ਜੇ ਆਪਾਂ ਡਰਦਿਆਂ ਨੇ ਬੀਜੇਪੀ ਨੂੰ ਵੋਟ ਪਾਉਣੀ ਆ, ਤੇ ਮੈਂ ਸਮਝਦਾ ਇਹਦੇ ਨਾਲੋਂ ਜ਼ਿਆਦਾ ਨਮੋਸ਼ੀ ਦੀ ਗੱਲ ਪੰਜਾਬ ਦੇ ਵਾਸਤੇ, ਇੱਕ ਬਹਾਦਰ ਕੌਮ ਦੇ ਵਾਸਤੇ, ਪੰਜਾਬੀਆਂ ਵਾਸਤੇ ਨਹੀਂ ਹੋ ਸਕਦੀ। ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ। ਤੁਸੀਂ ਵੀ ਸਾਰੀ ਗੱਲ ਸਾਰੀ ਨੂੰ ਅੱਛੀ ਤਰ੍ਹਾਂ ਸਮਝਦੇ, ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਨੇ, ਪੱਤਰਕਾਰ ਨੇ ਔਰ ਜਿਹੜੇ ਸਾਡੀ ਪਾਰਟੀ ਦੇ ਕੰਮ ਕਰਦੇ ਨੇ, ਡਾਕਟਰ ਰਣਬੀਰ ਕੌਰ ਜੀ ਨੇ, ਜੱਗਾ ਹਿੱਸੋਵਾਲ ਜੀ ਸਾਡੇ ਐਕਸ ਐਮਐਲਏ ਨੇ, ਮੇਰਾ ਛੋਟਾ ਅਜ਼ੀਜ਼, ਮੇਰਾ ਬੱਚਾ ਵਾਂਗ ਅਨੇਕ ਸਿੰਘ ਬਰਾੜ ਨੇ, ਤੁਹਾਡੇ ਪਿੰਡ ਵਿੱਚ ਹੋਰ ਜਿਹੜੇ ਕਾਂਗਰਸ ਪਾਰਟੀ ਵੱਲੋਂ ਕੰਮ ਕਰ ਰਹੇ, ਮੈਂ ਸਾਡਾ ਦਾ ਸਭ ਦਾ ਬਹੁਤ ਮਸ਼ਕੂਰ ਹਾਂ। ਬਹੁਤ ਸਾਰੀਆਂ ਹੋਰ ਗੱਲਾਂ ਨੇ ਕਿਵੇਂ ਪੰਜਾਬ ਨੂੰ ਸੁਧਾਰਿਆ ਜਾ ਸਕਦਾ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਪਰ ਮੁਖਤਸਰ ਤੌਰ ਤੇ ਮੈਂ ਕਹਿ ਸਕਦਾ ਕਿ ਪੰਜਾਬ, ਇੱਕ ਗੱਲ ਅੱਛੀ ਤਰ੍ਹਾਂ ਸਮਝ ਕੇ ਚੱਲਿਓ, ਪੰਜਾਬ ਦੇਸ਼ ਦੇ ਕੋਨੇ ਦੀ ਸਟੇਟ ਹੈ। ਆਪਾਂ ਜਿੱਦਾਂ ਕਿਸੇ ਮਕਾਨ ਦੀ ਬਿਲਕੁਲ ਕੰਧ ਦੇ ਨਾਲ, ਨੁੱਕਰ ਨਾਲ ਲੱਗੇ ਹੋਏ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ। ਪੰਜਾਬ ਦੀ ਖੇਤੀ ਤੇ ਪੰਜਾਬ ਦਾ ਵਪਾਰ ਤਰੱਕੀ ਉਨੀ ਦੇਰ ਤੱਕ ਨਹੀਂ ਕਰ ਸਕਦਾ ਜਦ ਤੱਕ ਸਾਡੇ ਕੋਲ ਕੋਈ ਵਪਾਰ ਦੇ ਖੁੱਲੇ ਰਸਤੇ ਨਾ ਹੋਣ।